ਤੇ ਮਰਦੰਗ ਤੇ ਵੇਖਣ ਨੂੰ ਨਹੀਂ ਲੱਭਦੀ।
ਬਾਬਾ ਜੀ,
ਤਬਲਾ ਮੈਨੂੰ ਲੱਗਦਾ ਮਰ- ਮਰਦੰਗ ਦਾ ਵਿਗੜਿਆ ਰੂਪ ਹੀ ਏ।
ਇਹ ਤਬਲਾ ਐਕਚੁਅਲ ਮੁਜਰੇ ਦਾ ਸਾਜ਼ ਹੈ ਜੀ। ਹੁਣ ਮੈਂ ਚਲੋ ਕਹਿਣਾ ਨਹੀਂ ਚਾਹੁੰਦਾ ਕਈ ਗੱਲਾਂ ਤੇ ਫਿਰ ਕੰਟਰੋਵਰਸੀ ਸਾਡੇ ਲੋਕ ਕਰ ਜਾਂਦੇ, ਪਰ ਮੈਂ ਡਰਦਾ ਨਹੀਂ ਹੁੰਦਾ ਇਹਨਾਂ ਗੱਲਾਂ ਤੋਂ।
ਹਾਂ।
ਤਬਲਾ ਮੁਜਰੇ ਦਾ ਸਾਜ਼ ਹੈ, ਖੜਕੇ ਵਾਲਾ ਸਾਜ਼ ਹੈ, ਇਹ ਸੁਰਤ ਨਹੀਂ ਟਿਕਣ ਦਿੰਦਾ। ਇਹ ਤਾਂ ਕਲਾਕਾਰੀਆਂ।
ਓਕੇ, ਤੇ ਅੱਜ ਕੱਲ ਕੀਰਤਨ ਹੀ ਤਬਲੇ ਨਾਲ ਹੋ ਰਿਹਾ।
ਫਿਰ ਹੁਣ ਕੀ ਕਰੀਏ ਜੀ, ਅਸੀਂ ਤਾਂ ਕਹਿ ਹੀ ਸਕਦੇ ਹਾਂ ਨਾ, ਲੜ ਤਾਂ ਸਕਦੇ ਨਹੀਂ।
ਤੇ ਪਿਛਲੇ ਸਮੇਂ ਤੁਸੀਂ ਮੇਰਾ ਇੰਟਰਵਿਊ ਕੀਤੀ ਸੀ, ਤੁਸੀਂ ਬਾਜੇ ਦੀ ਗੱਲ ਕੀਤੀ ਸੀ, ਉਹ ਵੈਸਟਰਨ ਸਾਜ਼ ਏ।
ਹਾਂ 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 ਵੈਸਟਰਨ ਸਾਜ਼ ਹੈ
ਇਹ ਤੁਸੀਂ ਕਹਤਾ ਮੁਜਰੇ ਦਾ ਸਾਜ਼ ਏ, ਤੇ ਫਿਰ ਸੁਰਤ ਜੁੜੂ ਕਿਵੇਂ?
ਜੀ।
ਸ਼ਬਦ ਤੇ ਸੁਰਤ ਦਾ ਮੇਲ ਕਿਵੇਂ ਹੋਏਗਾ?
ਸੁਰਤ ਜੋ ਦੇਖੋ ਜੀ, ਗੁਰੂ ਤੇ ਜਿਹੜੇ ਗੁਰੂ ਨੇ ਸਾਜ਼ ਬਣਾ ਕੇ ਦਿੱਤੇ ਆ, ਮ੍ਰਿਦੰਗ ਆਪ ਵਜਾਉਂਦੇ ਰਹੇ ਗੁਰੂ ਸਾਹਿਬ, ਰਬਾਬ ਨਾਲ ਸਦਾਨੰਦ ਜੀ ਵਜਾਉਂਦੇ ਰਹੇ, ਭਾਈ ਬਾਬਕ ਜੀ ਰਬਾਬ ਵਜਾਉਂਦੇ ਰਹੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ, ਸੱਤਾ ਬਲਵੰਡ ਜੀ ਗੁਰੂ ਅਰਜਨ ਸਾਹਿਬ ਦੇ ਸਮੇਂ, ਮਰਦਾਨਾ ਜੀ ਤੋਂ ਸ਼ੁਰੂ ਕਰ ਲਓ।
ਹਾਂ, ਫਰੰਦਾ, ਸਰੰਦਾ। ਹੂੰ
ਅਸੀਂ ਅਸੀਂ ਰਬਾਬੀਆਂ ਦੀ ਤਾਂ ਅਸੀਂ ਨਾਮ ਹੀ ਲਿਖਣਾ ਅਜਾਇਬ ਘਰ ਦੇ ਵਿੱਚ, ਪਤਾ ਨਹੀਂ ਬਾਬਾ ਸ਼ਾਮ ਸਿੰਘ ਜੀ ਦੀ ਫੋਟੋ ਤੋਂ ਇਲਾਵਾ ਪਿੱਛੇ। ਹਾਂ, ਇੱਕ ਗੱਲ ਹੈਗੀ ਆ ਜੀ, ਸ਼੍ਰੋਮਣੀ ਕਮੇਟੀ ਨੇ ਭਾਈ ਮਰਦਾਨੇ ਕੇ ਪਰਿਵਾਰ ਦੀ ਪੈਨਸ਼ਨ ਲਾ ਦਿੱਤੀ। ਨਹੀਂ, ਇਹ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ। ਕਿਉਂ ਲਾ ਦਿੱਤੀ?
ਹੂੰ
ਜਾਂ ਤਾਂ ਉਹ ਸਿੱਖ ਗੁਰੂ ਨਾਨਕ ਸਾਹਿਬ ਦੀ ਭਾਈ ਮਰਦਾਨੇ ਜੀ ਦੇ ਨਾਲ ਕੀਤੀ ਹੋਈ ਗੱਲ, ਕੀਤਾ ਹੋਇਆ ਵਾਅਦਾ ਜਿਹੜਾ ਨਿਭਾਵੇਗਾ ਉਹੀ ਸਿੱਖ ਹੋਵੇਗਾ, ਉਹੀ ਕੀਰਤਨ ਕਰੇਗਾ।
ਹੂੰ
ਕੀਰਤਨ ਕੇਵਲ ਸਿੱਖ ਕਰ ਸਕਦਾ ਹੈ। ਭਾਈ ਮਰਦਾਨਾ ਜੀ ਉਹ ਕੁਝ ਛੱਡ ਕੇ, ਮਹਿਫਲਾਂ 'ਚ ਗਾਉਣਾ ਛੱਡ ਕੇ,
ਹੂੰ
ਠੀਕ ਹੈ ਜੀ, ਦਾੜ੍ਹੀ ਕੱਟਣਾ ਛੱਡ ਕੇ, ਕੇਸ ਕੱਟਣਾ ਛੱਡ ਕੇ, ਹੋ ਸਕਦਾ ਕੋਈ ਨਸ਼ੇ ਦਾ ਸੇਵਨ ਕਰਦੇ ਹੋਣ ਜਾਂ ਨਾ ਕਰਦੇ ਹੋਣ, ਉਹ ਸਭ ਕੁਝ ਛੱਡ ਕੇ ਸਿੱਖ ਬਣ ਕੇ ਕੀਰਤਨ ਕਰਦੇ ਰਹੇ ਆ।
ਕੀ ਬਾਤ।
ਤੇ ਕੀ ਉਹਨਾਂ ਦਾ ਪਰਿਵਾਰ ਜਿਨ੍ਹਾਂ ਦੀ ਅਸੀਂ ਪੈਨਸ਼ਨ ਲਾਈ ਹੈ, ਉਹ ਸਿੱਖ ਬਣ ਕੇ ਕੀਰਤਨ ਕਰ ਰਿਹਾ?
ਹੂੰ।